ਰੈੱਡੀ ਦੇ ਇੱਕ ਓਵਰ 'ਚ 2 ਵਿਕਟਾਂ ਵਾਲਾ breakthrough, ਜੋ ਰੂਟ ਦੇ 99 ਰਨਾਂ ਦੇ ਨੋਟ ਆਊਟ ਪਾਰੀ, ਇੰਡੀਆ ਦੀ ਘਾਤਕ ਗੇਂਦਬਾਜ਼ੀ ਜਾਂ ਫਿਰ ਇੰਗਲੈਂਡ ਦਾ ਸੋਲਿਡ ਸਟਾਰਟ, ਕੀ ਰਿਹਾ ਪਹਿਲੇ ਦਿਨ ਦਾ ਹਾਲ, ਉਸ ਚੀਜ਼ ਬਾਰੇ ਕਰਦੇ ਹਾਂ ਵਿਚਾਰ। ਇੰਗਲੈਂਡ ਤੇ ਇੰਡੀਆ ਵਿਚਾਲੇ ਖੇਲੀ ਜਾ ਰਹੀ ਟੈਸਟ ਸੀਰੀਜ਼ ਦੇ ਤੀਜੇ ਮੈਚ ਦਾ ਕੱਲ੍ਹ ਪਹਿਲਾ ਦਿਨ ਸੀਗਾ ਤੇ ਸਰਪ੍ਰਾਈਜ਼ ਦੀ ਗੱਲ ਪਤਾ ਕਿਆ ਹੈ? ਇੰਗਲੈਂਡ ਦੀ ਟੀਮ ਨੇ ਟੌਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਚੁਣੀ। ਜਿਹੜੀ ਟੀਮ ਇੰਨੇ ਟਾਈਮ ਤੋਂ ਇਹ ਕਹਿੰਦੀ ਆ ਰਹੀ ਹੈ ਕਿ ਵਾਟਐਵਰ ਦਾ ਟੋਟਲ, ਆਪਾਂ ਤੇ ਚੇਜ਼ ਕਰਨ ਜਾਵਾਂਗੇ, ਸਾਡੀ ਤੇ ਬੇਸਬਾਲ ਕ੍ਰਿਕਟ ਹੈ, ਅਸੀਂ ਤੇ ਬੈਟਿੰਗ ਫਰੈਂਡਲੀ ਪਿਚਸ ਬਣਾਉਂਦੇ ਹਾਂ ਤੇ ਆਪਾਂ ਬੈਟਿੰਗ ਨੂੰ ਹੀ ਬੈਕ ਕਰਦੇ ਹਾਂ, ਉਹ ਟੀਮ ਹੁਣ ਕਿਤੇ ਨਾ ਕਿਤੇ ਡਿਫੈਂਸਿਵ ਮੋਡ ਤੇ ਆ ਤੇ ਪ੍ਰੈਸ ਕਾਨਫਰੰਸਾਂ ਵਿੱਚ ਵੀ ਇਹ ਚੀਜ਼ ਕਹਿ ਰਹੇ ਕਿ ਸਾਡੇ ਕੋਲ ਡਰਾਅ ਦੀ ਆਪਸ਼ਨ ਵੀ ਹੈਗੀ ਆ। ਕਿਤੇ ਨਾ ਕਿਤੇ ਇੰਡੀਆ ਟੀਮ ਨੇ ਇਹਨਾਂ ਨੂੰ ਬੈਕ ਫੁੱਟ ਤੇ ਤਾਂ ਪਾ ਤਿਆ ਹੈ। ਬਾਕੀ ਮੈਂ ਵੀ ਆਪਣੀ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀ ਕਿ ਜਿਹੜੀ ਟੀਮ ਵੀ ਟੌਸ ਜਿੱਤੇਗੀ, ਉਹ ਪਹਿਲਾਂ ਬੋਲਿੰਗ ਕਰਨ ਜਾਏਗੀ, ਕਿਉਂਕਿ ਗ੍ਰੀਨ ਟਰੈਕ ਰਹੇਗਾ, ਪਿੱਚ ਗ੍ਰੀਨ ਰਹੇਗੀ, ਤਾਂ ਕਰਕੇ ਜਿਹੜੀ ਟੀਮ ਪਹਿਲਾਂ ਬੈਟਿੰਗ ਕਰਨ ਆਏਗੀ, ਉਹਨੂੰ ਕਿਤੇ ਨਾ ਕਿਤੇ struggle ਰਹੇਗੀ। ਕਿਤੇ ਨਾ ਕਿਤੇ ਮੈਕਲਮ ਨੂੰ ਵੀ ਪਤਾ ਹੈ ਕਿ ਸਾਡੀ ਟੀਮ ਵੀ 0 ਟੂ 100 ਸਿੱਧੇ ਨਹੀਂ ਜਾ ਸਕਦੀ। ਉਹਨਾਂ ਦੀ ਵੀ ਜਿਹੜੀ ਅਪਰੋਚ ਆ, ਉਹ ਵੀ ਬੈਟਿੰਗ ਅਪਰੋਚ ਆ। ਉਹਨਾਂ ਨੂੰ ਵੀ ਆਦਤ ਹੋ ਗਈ ਆ ਹੁਣ ਬੜੇ ਬੜੇ ਸਕੋਰ ਲਾਣੇ ਦੀ, ਤਾਂ ਕਰਕੇ ਡਿਫੈਂਸ ਉਨਾ ਜ਼ਿਆਦਾ ਨਹੀਂ ਕਰਦੇ ਤੇ ਜੇ ਉਹ ਸਿੱਧੀ ਹੀ ਗ੍ਰੀਨ ਪਿੱਚ ਬਣਾ ਦਊਂਗੇ ਤਾਂ ਕਿਤੇ ਨਾ ਕਿਤੇ ਉਹ ਇੰਡੀਅਨ ਬੋਲਰਸ ਅੱਗੇ ਫਸ ਸਕਦੇ ਆ। ਤਾਂ ਕਰਕੇ ਉਹਨਾਂ ਨੇ ਸੈਮੀ ਜਿਹੀ ਪਿੱਚ ਰੱਖੀ ਆ, ਨਾ ਤੇ ਬਹੁਤ ਜ਼ਿਆਦਾ ਗ੍ਰੀਨ ਹੈ ਤੇ ਨਾ ਹੀ ਬਹੁਤ ਜ਼ਿਆਦਾ ਟਰਫ ਟਾਈਪ ਦੀ ਹੈ ਕਿ ਜਿਹਦੇ ਤੇ ਹਾਈ ਸਕੋਰਿੰਗ ਰਨਸ ਬਣਾਉਂਗੇ। ਪਰ ਇੰਡੀਆ ਟੀਮ ਨੂੰ ਇੱਥੇ ਥੋੜ੍ਹੀ ਜਿਹੀ ਮੁਸੀਬਤ ਹੋ ਸਕਦੀ ਹੈ, ਕਿਉਂਕਿ ਕੱਲ੍ਹ ਆਪਾਂ ਨੇ ਨੋਟਿਸ ਕਰਿਆ ਜੇ ਰਵਿੰਦਰ ਜਡੇਜਾ ਜਦ ਬਾਲ ਕਰ ਰਹੇ ਸੀਗੇ ਤਾਂ ਬਾਲ ਥੋੜ੍ਹੀ ਜਿਹੀ ਟਰਨ ਹੋ ਰਹੀ ਸੀਗੀ। ਜੇ ਇਨਿੰਗ ਚੌਥੇ ਪੰਜਵੇਂ ਦਿਨ ਤੱਕ ਜਾਂਦੀ ਹੈ ਤੇ ਇੰਡੀਆ ਟੀਮ ਨੂੰ ਫੋਰਥ ਨੰਬਰ 'ਤੇ ਬੈਟਿੰਗ ਕਰਨ ਆਉਣਾ, ਉਸ ਟਾਈਮ ਤੱਕ ਜਦ ਟਰੈਕ ਬਹੁਤ ਜ਼ਿਆਦਾ ਟਰਨਿੰਗ ਹੋ ਗਿਆ ਤਾਂ ਇੰਡੀਆ ਟੀਮ ਨੂੰ ਕਿਤੇ ਨਾ ਕਿਤੇ ਸਪਿਨ ਦੇ ਖਿਲਾਫ ਮੁਸ਼ਕਿਲ ਹੋ ਸਕਦੀ ਹੈ। ਜੇ ਮੈਂ ਕੱਲ੍ਹ ਦੀ ਸ਼ੁਰੂਆਤ ਕਰਾਂ ਇੰਡੀਆ ਦੀ ਬੋਲਿੰਗ ਤੇ, ਤਾਂ Jasprit Bumrah ਦੀ ਵਾਪਸੀ ਹੋਈ ਹੈ ਤੇ Jasprit Bumrah ਹਾਲਾਂਕਿ ਲਾਈਨ ਲੈਂਥ ਵਗੈਰਾ ਸਾਰੀ ਸਹੀ ਕਰ ਰਹੇ ਆ ਤੇ ਇੰਗਲੈਂਡ ਦੇ ਬੈਟਰਸ ਨੂੰ ਪ੍ਰੋਬਲਮਸ ਵੀ ਦੇ ਰਹੇ ਆ, ਪਰ ਕਿਤੇ ਨਾ ਕਿਤੇ ਇੰਪੈਕਟ ਕ੍ਰੀਏਟ ਕਰਨੇ 'ਚ ਮੁਸ਼ਕਿਲ ਹੋ ਰਹੀ ਹੈ ਉਹਨਾਂ ਨੂੰ। ਹਾਲਾਂਕਿ ਉਹਨਾਂ ਨੇ ਹੈਰੀ ਬਰੂਕ ਦਾ ਵਿਕਟ ਜ਼ਰੂਰ ਲਿਆ, ਬਟ ਫਿਰ ਵੀ ਉਨੀਆਂ ਜ਼ਿਆਦਾ ਵਿਕਟਾਂ ਨਹੀਂ ਲੈ ਰਹੇ ਜਿੰਨਾ ਉਹਨਾਂ ਦਾ ਨਾਮ ਹੈਗਾ, ਜਿੰਨਾ ਉਹਨਾਂ ਦਾ ਰੁਤਬਾ ਹੈਗਾ। Akashdeep ਦੀ ਗੱਲ ਕਰਾਂ ਤਾਂ ਪਿਛਲੇ ਮੈਚ ਦੇ ਵਿੱਚ ਬੰਦੇ ਨੇ 10 ਵਿਕਟਸ ਲਈ ਸੀਗੀਆਂ ਤੇ ਲੌਰਡਸ ਗਰਾਊਂਡ ਦੇ ਆ ਕੇ ਵੀ ਬੰਦਾ ਸੇਮ ਜਾਦੂ ਆਪਣਾ ਸੇਮ ਸਪੈਲ ਪਾਣੇ ਦੀ ਕੋਸ਼ਿਸ਼ ਕਰ ਰਿਹਾ ਹੈ, ਬਟ ਕਿਤੇ ਨਾ ਕਿਤੇ ਉਨਾ ਜ਼ਿਆਦਾ ਇੰਪੈਕਟ ਨਹੀਂ ਪਾ ਰਿਹਾ। ਤੁਸੀਂ ਦੇਖੋਗੇ ਕਿ ਲਾਈਨ ਐਂਡ ਲੈਂਥ ਉਨੀ ਸਹੀ ਨਹੀਂ ਹੈਗੀ ਉਹਦੀ, ਥੋੜ੍ਹਾ ਜਿਹਾ ਮਿਸਟੇਕਸ ਕਰ ਰਿਹਾ ਤੇ ਰਨਸ ਵੀ ਲੀਕ ਕਰ ਰਿਹਾ। ਇਸ ਦਾ ਕਾਰਨ ਸ਼ਾਇਦ ਹੋ ਸਕਦਾ ਹੈ ਲੌਰਡਸ ਦੀ ਸਲੋਪ, ਕਿਉਂਕਿ ਇੱਕੋ ਦਮ ਲੌਰਡਸ ਦੀ ਪਿੱਚ 'ਤੇ ਆ ਕੇ ਐਡਜਸਟ ਕਰਨਾ ਟੱਪਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਹੈ, ਕਿਉਂਕਿ ਜਦ ਬੰਦਾ ਉੱਥੇ ਜਿਸ ਆਪਣੇ ਇੱਕ ਨੋਰਮਲ ਟੱਪੇ 'ਤੇ ਬਾਲ ਪਾਉਂਦਾ, ਉੱਥੇ ਬਾਲ ਟੱਪਾ ਲੈ ਕੇ ਥੋੜ੍ਹੀ ਜਿਹੀ ਸਲੋਪ ਦੇ ਨਾਲ ਚਲੇ ਜਾਂਦੀ ਹੈ, ਤਾਂ ਕਰਕੇ ਬਾਲ ਜਿੰਨਾ ਮੂਵ ਦੀ ਐਕਸਪੈਕਟੇਸ਼ਨ ਹੁੰਦੀ ਹੈ ਉਸ ਤੋਂ ਜ਼ਿਆਦਾ ਹੋ ਜਾਂਦੀ ਹੈ, ਉਸ ਹਿਸਾਬ ਨਾਲ ਲਾਈਨ ਲੈਂਥ ਖਰਾਬ ਹੋ ਜਾਂਦੀ ਹੈ। ਤੇ ਸਾਹਮਣੇ ਜੇ ਲੈਫਟੀ ਤੇ ਰਾਈਟ ਦਾ ਕੰਬੀਨੇਸ਼ਨ ਹੋਏ ਫਿਰ ਤੇ ਥੋੜ੍ਹੀ ਜਿਹੀ ਹੋਰ ਵੀ ਜ਼ਿਆਦਾ ਦਿੱਕਤ ਹੁੰਦੀ ਹੈ ਇਸ ਚੀਜ਼ ਵਿੱਚ।
ਤਾਂ ਥੋੜ੍ਹਾ ਜਿਹਾ ਐਡਜਸਟ ਕਰਨ 'ਚ ਪ੍ਰੋਬਲਮ ਹੋ ਰਹੀ ਹੈ, ਬਟ ਮੇਰੇ ਖਿਆਲ ਨਾਲ Akashdeep ਸ਼ਾਇਦ ਜਲਦੀ ਅਡੈਪਟ ਕਰ ਜਾਣ Lords ਦੀ ਪਿੱਚ ਨੂੰ, ਤਾਂ ਦੂਜੇ ਦਿਨ ਜਾਂ ਫਿਰ ਜਿਹੜੀ ਸੈਕਿੰਡ ਇਨਿੰਗ ਹੋਏਗੀ ਇੰਗਲੈਂਡ ਦੀ ਟੀਮ ਦੇ ਉੱਤੇ ਇੰਪਰੂਵਮੈਂਟ ਨਜ਼ਰ ਆ ਸਕਦੀ ਹੈ। ਸਿਰਾਜ ਤੇ ਜਡੇਜਾ ਬਾਰੇ ਮੈਂ ਕੁਛ ਜ਼ਿਆਦਾ ਨਹੀਂ ਕਹੂੰਗਾ, ਦੋਨੋਂ ਬੰਦੇ ਬਹੁਤ ਵਧੀਆ ਬੋਲਿੰਗ ਪਾ ਰਹੇ ਆ ਤੇ 100% ਐਫਰਟ ਉਹਨਾਂ ਦਾ ਹਮੇਸ਼ਾ ਹੀ ਰਹਿੰਦਾ ਹੈ। ਥੋੜ੍ਹਾ ਜਿਹਾ ਲੱਕ ਚਾਹੀਦਾ ਹੈ ਤੇ ਥੋੜ੍ਹਾ ਜਿਹਾ ਹੋਰ ਐਡਜਸਟਮੈਂਟ ਕਰ ਲਓ ਪਿੱਚ ਦੇ ਹਿਸਾਬ ਨਾਲ, ਤਾਂ ਵਿਕਟਸ ਲੈ ਸਕਦੇ ਆ। ਹੁਣ ਜਿਹੜੀ ਸਭ ਤੋਂ ਬੜੀ ਮੈਂ ਗੱਲ ਕਰਨ ਜਾ ਰਿਹਾ, ਉਹ ਕਰਨ ਜਾ ਰਿਹਾ ਮੈਂ ਨਿਤਿਸ਼ ਕੁਮਾਰ ਰੈੱਡੀ ਬਾਰੇ। ਜਿਹੜੀ ਮੈਂ ਵੀ ਲਿਸਟ ਬਣਾਈ ਸੀਗੀ ਥਰਡ ਟੈਸਟ ਮੈਚ ਸ਼ੁਰੂ ਹੋਣ ਤੋਂ ਪਹਿਲਾਂ, ਮੈਂ ਵੀ ਉਹਦੇ ਵਿੱਚ ਨਿਤਿਸ਼ ਕੁਮਾਰ ਰੈੱਡੀ ਨੂੰ ਨਹੀਂ ਰੱਖਿਆ ਸੀਗਾ, ਕਿਉਂਕਿ ਉਹ ਬੰਦਾ as a allrounder India team ਦੇ ਵਿੱਚ ਖੇਲ ਰਿਹਾ ਹੈ ਤੇ ਮੈਂ ਚਾਹੁੰਦਾ ਸੀਗਾ ਕਿ ਉੱਥੇ ਇੱਕ ਪ੍ਰੋਪਰ ਬੈਟਸਮੈਨ ਆਏ ਤੇ ਨਿਤਿਸ਼ ਕੁਮਾਰ ਰੈੱਡੀ ਬਾਹਰ ਬੈਠੇ। ਬਟ ਨਿਤਿਸ਼ ਕੁਮਾਰ ਰੈੱਡੀ ਨੇ ਕੱਲ੍ਹ ਜਿਸ ਤਰ੍ਹਾਂ ਦੀ ਬੋਲਿੰਗ ਕਰੀ ਆ, ਜਿਸ ਲਾਈਨ ਐਂਡ ਲੈਂਥ ਨਾਲ, ਜਿਸ ਟੱਪੇ ਨੂੰ ਫੜ ਕੇ, ਜਿਸ ਟੈਸਟ ਕ੍ਰਿਕਟ ਦੀ ਇੱਕ ਅਪਰੋਚ ਨਾਲ ਬੋਲਿੰਗ ਕਰੀ ਹੈ ਤੇ ਨੈਚੁਰਲ ਉਹਨੂੰ ਸੀਮ ਸਵਿੰਗ ਮੂਵਮੈਂਟ ਵੀ ਮਿਲ ਰਹੀ ਹੈ ਤੇ ਕਿਤੇ ਨਾ ਕਿਤੇ ਸਲੋਪ ਦਾ ਵੀ ਉਹ ਇਸਤੇਮਾਲ ਕਰ ਰਿਹਾ। ਉਸ ਹਿਸਾਬ ਨਾਲ ਇੰਡੀਆ ਨੂੰ ਜਿਹੜੇ ਮੱਚ ਨੀਡਡ ਬ੍ਰੇਕ ਥਰੂ ਸੀਗੇ, ਉਹ ਨਿਤਿਸ਼ ਕੁਮਾਰ ਰੈੱਡੀ ਨੇ ਦਵਾਏ ਆ। ਪਹਿਲੇ ਉਹ ਚਾਹੇ ਬੈਨ ਡਕਟ ਦਾ ਵਿਕਟ ਹੋ ਜਾਏ, ਥੋੜ੍ਹਾ ਜਿਹਾ ਬਿਟ ਆਫ ਲੱਕੀ ਡਿਸਮਿਸਲ ਜ਼ਰੂਰ ਸੀਗਾ, ਬਟ ਜਿਹੜਾ ਦੂਜਾ ਉਹਨੇ ਕਰਾਊਲੀ ਨੂੰ ਆਊਟ ਕਰਿਆ, ਸਲੋਪ ਦੇ ਨਾਲ ਬਾਲ ਬਾਹਰ ਜਾਈਏ ਜਾਂ ਸੀਮ ਮੂਵਮੈਂਟ ਦੇ ਨਾਲ ਬਾਹਰ ਜਾਈਏ, ਬਟ ਇੱਕ ਇੰਪੈਕਟਫੁਲ ਆਊਟ ਸੀਗਾ, ਇੱਕ ਤਕੜਾ ਆਊਟ ਸੀਗਾ, ਜਿਹੜਾ ਕਿ ਹਰ ਇੱਕ ਡ੍ਰੀਮ ਡਿਲੀਵਰੀ ਹੁੰਦੀ ਹੈ ਇੱਕ ਬੋਲਰ ਦੀ, ਉਸ ਹਿਸਾਬ ਨਾਲ ਬਾਹਰ ਜਾਂਦੀ ਹੋਈ ਬੋਲ ਤੇ ਕੌਟ ਬਿਹਾਈਂਡ ਉਸਨੇ ਆਊਟ ਕਰਿਆ, ਤਾਂ ਬਹੁਤ ਵਧੀਆ golden arm of the cricket। ਜੋ ਇਸ ਤਰੀਕੇ ਨਾਲ ਖੇਡਦੇ ਰਹਿੰਦੇ ਆ ਤਾਂ ਕਿਤੇ ਨਾ ਕਿਤੇ ਹਾਰਦਿਕ ਪਾਂਡਿਆ ਤੋਂ ਬਾਅਦ ਇੰਡੀਆ ਟੀਮ ਨੂੰ ਇੱਕ ਤਕੜਾ ਆਲਰਾਊਂਡਰ ਮਿਲ ਸਕਦਾ ਹੈ, ਜਿਹੜਾ ਕਿ ਇੰਡੀਆ ਟੀਮ ਵਿੱਚ ਇੱਕ ਵਧੀਆ ਆਪਣਾ ਨਾਮ ਦਰਜ ਕਰਾ ਸਕਦਾ ਹੈ ਆਲਰਾਊਂਡਰ ਦੀ ਲਿਸਟ ਵਿੱਚ ਤੇ ਵਧੀਆ ਟੈਸਟ ਖਿਡਾਰੀ ਵੀ ਬਣ ਸਕਦਾ ਹੈ। ਹੁਣ ਇੰਡੀਆ ਟੀਮ ਦੀ ਬੋਲਿੰਗ ਦੀ ਤਾਰੀਫ ਬਹੁਤ ਹੋ ਗਈ, ਹੁਣ ਇੰਗਲੈਂਡ ਟੀਮ ਦੀ ਥੋੜ੍ਹੀ ਜਿਹੀ ਬੈਟਿੰਗ ਦੇ ਬਾਰੇ ਵੀ ਗੱਲ ਕਰਦੇ ਹਾਂ। ਇੰਗਲੈਂਡ ਦੀ ਟੀਮ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਕਰਨ ਆਉਂਦੀ ਹੈ, ਸ਼ੁਰੂਆਤ ਵਧੀਆ ਰਹਿੰਦੀ ਹੈ ਨੋ ਡਾਊਟ। ਬੈਨ ਡਕਟ ਨੇ ਸੰਭਲਦੇ ਸੰਭਾਲਦੇ ਬੁਮਰਾ ਦੀ ਬੋਲਿੰਗ ਹੋਏ, ਸਿਰਾਜ ਦੀ ਬੋਲਿੰਗ ਹੋਏ, Akashdeep ਦੀ ਬੋਲਿੰਗ ਹੋਏ, ਬੈਨ ਡਕਟ ਤੇ ਕਰਾਊਲੀ ਨੇ ਇੱਕ ਥੋੜ੍ਹੀ ਜਿਹੀ ਵਧੀਆ ਪਾਰਟਨਰਸ਼ਿਪ ਕਰੀ, ਬਾਲ ਨੂੰ ਥੋੜ੍ਹਾ ਪੁਰਾਣਾ ਕਰਿਆ, ਥੋੜ੍ਹੇ ਜਿਹੇ ਵਧੀਆ ਸ਼ਾਟਸ ਵੀ ਲਗਾਏ। ਅਨਫੋਰਚੂਨੇਟਲੀ ਦੋਨੇ ਆਊਟ ਹੋ ਗਏ, ਲੰਬੀ ਪਾਰਟਨਰਸ਼ਿਪ ਨਹੀਂ ਕਰ ਪਾਏ, ਬਟ ਸਟਾਰਟ ਦੇ ਕੇ ਜਿਹੜਾ ਇੰਗਲੈਂਡ ਦੀ ਟੀਮ ਨੂੰ ਚਾਹੀਦਾ ਸੀਗਾ। ਫਿਰ ਕਰੀਜ਼ ਤੇ ਆਉਂਦੇ ਆ ਓਲੀ ਪੋਪ ਤੇ ਜੋ ਰੂਟ। ਜੋ ਰੂਟ ਹਾਲਾਂਕਿ ਵਧੀਆ ਖੇਡ ਰਹੇ ਆ, ਉਹਨਾਂ ਬਾਰੇ ਥੋੜ੍ਹੀ ਜਿਹੀ ਚਰਚਾ ਲੇਟ ਕਰਾਂਗੇ। ਓਲੀ ਪੋਪ ਵੀ ਵਧੀਆ ਸੈਟਲ ਦਿਖ ਰਹੇ ਸੀ, ਪਰ ਰਵਿੰਦਰ ਜਡੇਜਾ ਦੇ ਟਰਨਿੰਗ ਬਾਲ ਦੇ ਉੱਤੇ ਆਊਟ ਹੋ ਗਏ। ਹਾਲਾਂਕਿ ਥੋੜ੍ਹੇ ਜਿਹੇ ਫਰਸਟ੍ਰੇਟਡ ਸੀਗੇ ਆਪਣੇ ਆਊਟ ਤੋਂ, ਕਿਉਂਕਿ ਸੈੱਟ ਸੀਗੇ, ਬਟ ਫਿਰ ਵੀ ਡਿਲੀਵਰੀ ਵੀ ਉਸ ਤਰ੍ਹਾਂ ਦੀ ਸੀਗੀ ਕਿ ਆਊਟ ਹੋਣਾ ਬਣਦਾ ਸੀਗਾ ਤੇ ਓਲੀ ਪੋਪ ਆਊਟ ਹੋ ਗਏ। ਬਾਕੀ ਹੈਰੀ ਬਰੂਕ ਨੂੰ Jasprit Bumrah ਨੇ ਬੋਲਡ ਕਰਤਾ, ਬਟ ਟੀਮ ਨੂੰ ਜਾਂਦੇ ਜਾਂਦੇ ਥੋੜ੍ਹਾ ਜਿਹਾ ਰਨਾਂ ਵਿੱਚ ਕੰਟਰੀਬਿਊਸ਼ਨ ਕਰ ਗਏ ਉਹ ਬੈਟਸਮੈਨ। ਪਰ ਜਿਹੜਾ ਇੰਗਲੈਂਡ ਦਾ ਹੁਣ ਨਵਾਂ ਨਵਾਂ ਇੱਕ ਲੈਜੈਂਡ ਬਣਦਾ ਜਾ ਰਿਹਾ ਹੈ, ਅਲੈਸਟਰ ਕੁੱਕ ਤੋਂ ਬਾਅਦ ਜਿਹੜਾ ਇੱਕ ਟੈਸਟ ਕ੍ਰਿਕਟ ਦੇ ਵਿੱਚ ਆਪਣਾ ਰੁਤਬਾ ਬਣਾਉਂਦਾ ਜਾ ਰਿਹਾ ਹੈ ਜੋ ਰੂਟ, ਜਿਹੜਾ ਕਿ 99 ਰਨਾਂ ਦੇ ਨਾਬਾਦ ਹੈ ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ, ਤੇ Sachin Tendulkar ਦੇ ਰਿਕਾਰਡ ਦੇ ਥੋੜ੍ਹਾ ਜਿਹਾ ਹੋਰ ਕਰੀਬ ਜਾਂਦਾ ਜਾ ਰਿਹਾ ਹੈ। ਉਸ ਬੰਦੇ ਬਾਰੇ ਚਰਚਾ ਕਰਨੀ ਬਣਦੀ ਆ ਬਈ।
ਵੈਸੇ ਤਾਂ ਇੰਗਲੈਂਡ ਕ੍ਰਿਕਟ ਦੇ ਵਿੱਚ ਸਾਰੇ ਸਟੇਡੀਅਮਸ ਦੇ ਵਿੱਚ ਹੀ ਉਹਦਾ ਵਧੀਆ ਸਕੋਰ ਹੈ, ਪਰ ਲੌਰਡਸ ਗਰਾਊਂਡ ਦੇ ਉੱਤੇ ਦਾ ਉਸਦਾ ਥੋੜ੍ਹਾ ਜਿਹਾ ਹੋਰ ਵੀ ਹਾਈ ਰੁਤਬਾ ਹੈ, ਵਧੀਆ ਸਟੈਟਸ ਹੈ, ਵਧੀਆ ਰਨਸ ਬਣਾਉਂਦਾ ਹੈ। ਪਿਛਲੇ ਦੋ ਮੈਚਾਂ ਦੇ ਵਿੱਚ ਥੋੜ੍ਹੀ ਜਿਹੀ ਕਾਹਲੀ ਕਰ ਰਿਹਾ ਸੀਗਾ, ਤਾਂ ਕਰਕੇ ਆਊਟ ਹੋ ਰਿਹਾ, ਬਟ ਇਸ ਮੈਚ ਦੇ ਵਿੱਚ ਪ੍ਰੋਪਰ ਡਿਫੈਂਸਿਵ ਤੇ ਕਲਾਸੀਕਲ ਬੈਟਿੰਗ ਕਰ ਰਿਹਾ ਤੇ ਆਊਟ ਹੋਣੇ ਦੇ ਚਾਂਸਸ ਬਹੁਤ ਘੱਟ ਦੇ ਰਿਹਾ ਇੰਡੀਆ ਟੀਮ ਨੂੰ, ਤੇ ਉਸ ਹਿਸਾਬ ਨਾਲ ਵਧੀਆ ਬੈਟਿੰਗ ਕਰ ਰਿਹਾ। ਅੱਜ 99 ਰਨਾਂ ਤੋਂ ਸ਼ੁਰੂਆਤ ਕਰੇਗਾ, ਹੋ ਸਕਦਾ ਸ਼ਤਕ ਵੀ ਮਾਰ ਦੇਗਾ ਤੇ ਹੌਲੀ ਹੌਲੀ ਇੰਡੀਆ ਟੀਮ ਦੇ ਲੈਜੈਂਡ Sachin Tendulkar ਦੇ ਸਕੋਰ ਦੇ ਟੈਸਟ ਕ੍ਰਿਕਟ ਦੇ ਹੋਰ ਜ਼ਿਆਦਾ ਨੇੜੇ ਜਾਂਦਾ ਜਾ ਰਿਹਾ ਹੈ। ਇਸ ਹਿਸਾਬ ਨਾਲ ਜੇ ਉਹ ਚੱਲਦਾ ਰਿਹਾ ਤਾਂ ਇੰਡੀਆ ਟੀਮ ਵਾਸਤੇ ਥੋੜ੍ਹੀ ਜਿਹੀ ਪ੍ਰੋਬਲਮੈਟਿਕ ਵੀ ਖੜ੍ਹੀ ਕਰ ਦੇਗਾ ਤੇ ਹੋ ਸਕਦਾ ਹੈ ਆਪਣੇ ਜਿਹੜਾ ਟੋਟਲ ਹੈ ਉਹਨੂੰ ਹੋਰ ਵੀ ਜ਼ਿਆਦਾ ਹਾਈ ਲੈ ਕੇ ਚਲਿਆ ਜਾਏ। ਹੁਣ ਫਸਟ ਡੇ ਦਾ ਖੇਡ ਖਤਮ ਹੋਣੇ ਤੱਕ ਇੰਗਲੈਂਡ ਦੀ ਟੀਮ 251 ਰਨਾਂ ਦੇ 4 ਵਿਕਟਾਂ ਨੇ ਤੇ ਇੱਥੋਂ ਤੋਂ ਇੰਗਲੈਂਡ ਦੀ ਟੀਮ ਥੋੜ੍ਹਾ ਜਿਹਾ ਅੱਗੇ ਨੂੰ ਹੋਰ ਪੁਸ਼ ਕਰੇਗੀ। ਹਾਲਾਂਕਿ ਹੁਣ ਤੱਕ ਜਿੰਨੀ ਬੋਲਿੰਗ ਹੋਈ ਹੈ, ਉਸ ਹਿਸਾਬ ਤੇ ਇੰਗਲੈਂਡ ਦੀ ਟੀਮ ਨੇ ਡਿਫੈਂਸਿਵ ਮੋਡ ਅਪਣਾਇਆ ਹੈ ਤੇ 3 ਜਾਂ 4 ਦੀ ਐਵਰੇਜ ਨਾਲ ਹੀ ਰਨ ਬਣਾਇਆ ਤੇ ਇੰਡੀਆ ਟੀਮ ਆਪਣੀ ਬੋਲਿੰਗ ਤੇ ਨਾਜ਼ ਕਰ ਰਿਹਾ ਹੋਣਾ, ਪਰ ਕਿਤੇ ਨਾ ਕਿਤੇ ਇੰਗਲੈਂਡ ਵੀ ਆਪਣੀ ਬੈਟਿੰਗ ਤੇ ਥੋੜ੍ਹਾ ਜਿਹਾ ਕੌਨਫੀਡੈਂਸ ਲੈ ਰਹੀ ਹੋਣੀ ਆ, ਕਿਉਂਕਿ ਉਹਨਾਂ ਨੇ ਇੱਕ ਤਰੀਕੇ ਨਾਲ ਕੰਟਰੋਲਡ ਬੈਟਿੰਗ ਕਰੀ ਹੈ। ਬਾਕੀ ਇਹ ਕਹਿਣਾ ਮੁਸ਼ਕਿਲ ਹੈ ਕਿ ਕਿਹੜੀ ਟੀਮ ਇਸ ਟੈਸਟ ਮੈਚ ਵਿੱਚ ਫਿਲਹਾਲ ਅੱਗੇ ਆ ਤੇ ਪਿੱਛੇ ਆ। ਮੇਰੇ ਹਿਸਾਬ ਨਾਲ ਇੰਗਲੈਂਡ 65% ਅੱਗੇ ਆ ਤੇ ਇੰਡੀਆ 35% ਦੇ ਨਾਲ ਥੋੜ੍ਹੀ ਜਿਹੀ ਪਿੱਛੇ ਆ। ਬਟ ਸੈਕਿੰਡ ਡੇ ਦੇ ਉੱਤੇ ਪਿੱਚ ਕਿਸ ਤਰੀਕੇ ਦੀ ਖੇਲਦੀ ਆ ਤੇ ਇੰਡੀਆ ਦੇ ਬੋਲਰ ਕਿਸ ਤਰੀਕੇ ਨਾਲ ਅਪਰੋਚ ਅੱਜ ਲੈਂਦੇ ਆ, ਉਹ ਚੀਜ਼ ਦੇਖਣ ਵਾਲੀ ਹੋਏਗੀ। ਬਾਕੀ ਤੁਹਾਡੇ ਜੋ ਓਪੀਨੀਅਨਸ ਨੇ ਇਸ ਟੈਸਟ ਮੈਚ ਸੰਬੰਧੀ ਤੇ ਵੀਡੀਓ ਸੰਬੰਧੀ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸੋ ਤੇ ਵੀਡੀਓ ਜੇ ਵਧੀਆ ਲੱਗਦੀ ਹੋਏ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬਰਸ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਦ ਤੱਕ ਵਾਸਤੇ ਧੰਨਵਾਦ।